ਪੰਜਾਬ ਸਰਕਾਰ ਦੇ ਸੇਲ ਟੈਕਸ ਵਿਭਾਗ ਨੇ ਬਟਾਲਾ ਦੀ ਮਸ਼ਹੂਰ ਅਤੇ ਕਰਾਕਰੀ ਵੱਡੀ ਦੁਕਾਨ ਤੇ ਕੀਤੀ ਰੇਡ। ਇਸ ਦੌਰਾਨ ਮਹਿਕਮੇ ਦੇ ਅਧਿਕਾਰੀਆਂ ਨੇ ਸਾਰੇ ਸਮਾਨ ਦੇ ਬਿੱਲ ਅਤੇ ਸਟਾਕ ਚੈੱਕ ਕੀਤਾ। ਇਸ ਦੌਰਾਨ ਅਸਿਸਟੈਂਟ ਕਮਿਸ਼ਨਰ ਨੇ ਕਿਹਾ ਕਿ ਅਸੀਂ ਰੂਟੀਨ ਦੀ ਚੈਕਿੰਗ ਕਰ ਰਹੇ ਹਾਂ, ਸਾਰੇ ਸਮਾਨ ਦੇ ਬਿੱਲ ਚੈੱਕ ਕਰ ਰਹੇ ਹਾਂ, ਜੋ ਸਮਾਨ ਬਿਨਾਂ ਬਿੱਲ ਦੇ ਨੇ ਉਹ ਵੀ ਦੇਖ ਰਹੇ ਹਾਂ। ਜੇਕਰ ਕੋਈ ਸਮਾਨ ਬਿਨਾਂ ਬਿੱਲ ਦੇ ਨਿਕਲਿਆ ਤੇ ਦੁਕਾਨਦਾਰ ਤੇ ਕਾਨੂੰਨੀ ਕਾਰਵਾਈ ਕਰਾਂਗੇ। ਨਾਲ ਹੀ ਦੁਕਾਨਦਾਰ ਨੇ ਕਿਹਾ ਕਿ ਸੇਲ ਟੈਕਸ ਵਿਭਾਗ ਦੀ ਟੀਮ ਚੈਕਿੰਗ ਕਰਨ ਆਈ ਹੈ, ਸਾਨੂੰ ਕੋਈ ਖਤਰਾ ਨਹੀਂ, ਸਾਡਾ ਸਾਰਾ ਕੰਮ ਇੱਕ ਨੰਬਰ ਦਾ ਹੈ। ਦੇਖੋ ਲਾਈਵ ਤਸਵੀਰਾਂ News Punjab ਤੇ।
Sunil Kumar, Assistant Commissioner State Tax।
ਕੀ ਤੁਹਾਡਾ? ਇਹ ਦੱਸ ਦਿਓ ਕਿ ਕਿਹੜੀ ਦੁਕਾਨ ਤੇ ਆਏ, ਕਿਹਦੀ ਦੁਕਾਨ ਆ ਔਰ ਕੀ ਮਕਸਦ ਇੱਥੇ ਆਉਣ ਦਾ?
ਅੱਜ ਸਾਨੂੰ ਪਰਮਿਸ਼ਨ ਇਸ ਦੁਕਾਨ ਦੀ ਸਟਾਕ ਟੇਕਿੰਗ ਵੈਰੀਫਿਕੇਸ਼ਨ ਲਈ ਆਈ ਹੈ ਤੇ ਅਸੀਂ ਅੱਜ ਇਹਦੀ ਵੈਰੀਫਿਕੇਸ਼ਨ ਜਿਹੜੀ ਹੈ ਪ੍ਰੋਪਰ ਸਟਾਕ ਟੇਕਿੰਗ ਕਰਕੇ ਜਿਹੜੀ ਕਰਕੇ ਇਹਦਾ ਰਿਜ਼ਲਟ ਬਾਅਦ ਵਿੱਚ ਦੱਸਾਂਗੇ ਜੀ।
ਕੀ ਲੱਗਦਾ ਕਿ ਇੱਥੇ ਆਉਣ ਦਾ ਮਕਸਦ ਕੀ, ਸੇਲ ਟੈਕਸ ਉਹ ਜਿਹੜੇ ਕੋਈ ਬਿੱਲਸ ਵਗੈਰਾ ਦਾ?
ਜੀ, ਉਹ ਵੀ ਇੱਕ ਇਸ਼ੂ ਹੋ ਸਕਦਾ ਜੀ। ਇਸ ਤੋਂ ਇਲਾਵਾ ਮੇਨਲੀ ਇਹ ਹੈ ਕਿ ਸਾਨੂੰ ਜਿਹੜੇ ਆਰਡਰ ਉੱਪਰੋਂ ਆਉਂਦੇ ਆ ਰੂਟੀਨ ਚੈਕਿੰਗ ਦੇ ਵਿੱਚ, ਉਹਦੇ ਅਕੋਰਡਿੰਗਲੀ ਸਾਡੀ ਜਿਹੜੀ ਵੈਰੀਫਿਕੇਸ਼ਨ ਜਿਹੜੀ ਇਸ ਦੁਕਾਨ ਦੀ ਸਾਨੂੰ ਅੱਜ ਪ੍ਰਾਪਤ ਹੋਈ ਹੈ, ਉਹਦੀ ਕੰਪਾਈਲੇਸ਼ਨ ਦੇ ਲਈ ਸਾਨੂੰ ਜਿਹੜਾ ਸਾਰਾ ਇੱਥੇ ਉਹਨੂੰ ਅਸੀਂ ਕਰਨ ਲਈ ਆਏ ਹਾਂ ਜੀ।
ਜਿਹੜੀ ਫਸਟ ਜਿਹੜਾ ਕਿਹਾ ਜਾਵੇ ਚੈਕਿੰਗ ਸੀ, ਬਿੱਲ ਦੀ ਫਾਈਲ ਦੇਖੀ ਹੋਈ, ਉਸ ਨਜ਼ਰ ਨਾਲ ਕੀ ਲੱਗਦਾ ਕਿ ਪ੍ਰੋਪਰ ਹੈ ਜਾਂ ਕੋਈ ਵਿੱਚ ਨਿਕਲ ਸਕਦਾ?
ਜੀ, ਜੀ। ਜੀ, ਜੀ। ਜੀ ਹਾਂਜੀ, ਸੰਭਾਵਨਾ ਪੂਰੀ ਹੈ ਜੀ। ਬਾਕੀ ਇਹ ਇੱਕ ਪ੍ਰੋਸੈਸ ਹੈ ਪੂਰੀ, ਮੈਨੂੰ ਪ੍ਰੋਪਰ ਤਰੀਕੇ ਦੇ ਨਾਲ ਪ੍ਰੋਸੈਸ ਕਰਨ ਤੋਂ ਬਾਅਦ ਹੀ ਪਤਾ ਲੱਗਿਆ ਵੀ ਸਾਨੂੰ ਕਿੰਨਾ ਜਿਹੜਾ ਇਹਦੇ ਵਿੱਚੋਂ ਟੈਕਸ ਜਿਹੜਾ ਪ੍ਰਾਪਤ ਹੋ ਸਕਦਾ, ਰੈਵਨਿਊ ਹੋ ਸਕਦਾ।
ਅੰਦਾਜ਼ਨ ਕੀ ਲੱਗਦਾ?
ਅੰਦਾਜ਼ਨ ਦੇਖੋ ਜੀ, ਲੱਖ ਦੇ ਵਿੱਚ ਤਾਂ, ਲੱਖਾਂ ਵਿੱਚ ਤਾਂ ਹੁੰਦਾ ਹੀ ਹੈ ਜੀ ਆਲਮੋਸਟ। ਬਾਕੀ ਇਹ ਵੀ ਅਪ ਟੂ ਵੈਰੀਫਿਕੇਸ਼ਨ ਹੀ ਹੈ।
ਲੱਖਾਂ ਦੀ ਚੋਰੀ ਹੋ ਸਕਦੀ ਹੈ?
ਜੀ, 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 ਬਿਲਕੁਲ ਜੀ, ਬਿਲਕੁਲ।
ਕੀ ਨਾਮ ਹੈ ਜੀ?
ਸੰਨੀ ਮਾਇਨ।
ਸਰ ਜੀ, ਇਹ ਅੱਜ ਕਿਹੜਾ ਡਿਪਾਰਟਮੈਂਟ ਆਇਆ ਤੁਹਾਡੇ ਕੋਲ ਤੇ ਕੀ ਕਰਨਾ ਹੈ?
ਇਹ ਸਰ ਸੇਲ ਟੈਕਸ ਡਿਪਾਰਟਮੈਂਟ ਤੋਂ ਆਏ ਆ। ਇਹ ਕਹਿੰਦੇ ਆ ਕਿ ਤੁਹਾਡੀ ਦੁਕਾਨ ਤੋਂ ਮਤਲਬ ਕਿ ਇਨਸਪੈਕਸ਼ਨ ਕਰਨੀ ਹੈ ਤੇ ਮੈਂ ਕਰ ਲਓ, ਕੋਈ ਗੱਲ ਨਹੀਂ, ਸਾਡਾ ਸਾਰਾ ਇੱਕ ਨੰਬਰ ਦਾ ਕੰਮ ਹੈ, ਪੂਰੇ ਸਾਡੇ ਕੋਲ ਕਾਗਜ਼ਾਤ ਪੂਰੇ ਕਰਨੇ, ਬਿੱਲ ਨੇ। ਇਹਨਾਂ ਨੂੰ ਆਪਣੀ ਕਾਰਵਾਈ ਕਰਨ ਦਿਓ ਜੋ ਕਰਦੇ ਆ, ਕੋਈ ਗੱਲ ਨਹੀਂ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ।